ਹੁਣ ਤੁਹਾਨੂੰ ਖੁੱਲ੍ਹੇ ਜਿਹੇ ਦਿਨਾਂ 'ਚ 15 ਮਾਰਚ ਤੱਕ ਰੋਜ਼ ਦਾ ਹੈ, ਉੱਥੇ ਤੱਕ ਆਪਣੇ ਬੁੱਕ ਨੇ। 15 ਮਾਰਚ ਤੋਂ ਆਪਾਂ ਤੁਰਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਮੰਗਲਵਾਰ ਹੈ, ਵਿਹਲਾ ਰੱਖਣਾ ਪੈਣਾ।
ਠੀਕ ਹੈ।
ਰੋਜ਼ ਦੇ 15 ਮਾਰਚ ਤੋਂ ਤੁਹਾਨੂੰ ਦਵਾਂਗੇ। ਆ ਜਾਣਾ, ਠੀਕ ਆ ਜਾਊਗੀ।
ਮਹਾਰਾਜ, ਇੱਕ ਬੇਨਤੀ ਸੀ, ਜਿਹੜੇ ਡੇਟਾਂ ਨੂੰ ਮਹਾਰਾਜ ਜੀ ਜਾਂਦੇ ਹੁੰਦੇ ਜੇ, ਉਹੀ ਡੇਟਾਂ ਤੁਸੀਂ ਫਿਕਸ ਕਰ ਦਿਓ ਕਿਰਪਾ। ਜਿਵੇਂ ਆਦਮਪਾਲ ਜਾਂ ਹੋਰ ਸਾਰੇ ਕਿਤੇ ਉਹੀ ਡੇਟਾਂ ਚੱਲਦੀਆਂ ਨੇ, ਉਹੀ ਡੇਟਾਂ ਚਲਾ ਦਿਓ।
ਦੇਖੋ, ਦਿੱਤੇ ਗਏ।
ਸੱਤਾਂ।
ਹੁਣ ਐਤਕੀ ਇੱਕਣ ਕਰ ਲਓ।
ਸੱਤਾਂ।
ਅਗਲੀ ਵਾਰੀ ਤੇ ਫਿਰ ਉਹ
ਸੱਤਾਂ, ਸੱਤਾਂ।
ਉਹ ਪੱਕੀਆਂ ਹੋ ਜਾਣ।
ਸੱਤਾਂ, ਸੱਤਾਂ। ਇੱਕ ਮਹਾਰਾਜ, ਸ਼ਿਵਰਾਤਰੀ ਆ ਰਹੀ ਆ, ਉਹ ਤਾਂ ਉਦੋਂ ਪਹਿਲਾਂ ਲੰਘ ਜੂ, 8 ਤਰੀਕ ਦੀ ਜੀ। ਸ਼ਿਵਰਾਤਰੀ ਵੀ ਲੰਘ ਜੂ, ਭਗਤ ਰਵਿਦਾਸੀਆਂ ਦਾ ਵੀ ਲੰਘ ਜੂਗਾ ਜੀ।
ਇਹਨੂੰ ਬਹੁਤ ਜ਼ੋਰ ਚੱਲ ਰਿਹਾ। ਮੈਂ ਉਸ ਦਿਨ ਭਗਤ ਰਵਿਦਾਸ ਜੀਆਂ ਦੇ ਤਿੰਨ ਥਾਂ ਜਾਣਾ। ਠੀਕ ਹੈ ਜੀ। ਭਗਤ ਰਵਿਦਾਸ ਜੀਆਂ ਦਾ ਤਿੰਨ ਥਾਂ ਜਾਣਾ ਪੈਣਾ। ਇੱਥੇ ਵਾਲਾ ਜਿਹੜਾ ਮਨਾ ਕੇ ਤੁਰਨਾ ਹੈ, ਇਹ ਤੋਂ ਬਿਨਾਂ ਪਿੰਡ 'ਚ ਹੈ। ਫਿਰ ਉਹ ਮਨਜੀਤ ਸਿੰਘ ਦੇ ਆ। ਫਿਰ ਇੱਕ ਇੱਥੇ ਨਵੇਂ ਕੋਠੇ ਦੇ ਇੱਥੋਂ ਹਾਜ਼ਰੀ ਲਵਾਉਂਦੇ ਨੇ, ਫਿਰ ਮੈਂ ਮਨਜੀਤ ਸਿੰਘ ਦੇ ਜਾਣਾ। ਸੱਜਣ ਸਿੰਘ ਦਾ ਬੇਟਾ।
ਬੇਨਤੀ ਜੀ, ਆਪਣੇ 15, 16, 17 ਦਾ ਕੋਠੀ ਸਾਹਿਬ ਹੀ ਹੁੰਦਾ ਬਾਬਾ ਜੀ ਦਾ ਜਨਮ ਦਿਨ ਤੇ ਆਪਣੇ ਪ੍ਰੋਗਰਾਮ।
ਪਿੱਛੇ ਵੀ ਗਏ ਸੀ।
ਡਾਇਰੀ ਚੱਕ ਕੇ ਲਿਆ।